ਸਾਤਨਾਰੀ ਇੰਦਰਿਆ ਹੈ। ਹਾਂ, ਚਤਰਾਣ ਬੋਖੜੇ। ਹਾਂ ਜੀ। ਸਰ ਕੀ ਚੱਕਰ ਚਤਰਾਣ ਦਾ? ਇਹ ਸਰ ਸਾਨੂੰ ਹੁਣੇ-ਹੁਣੇ ਹੀ ਇੱਕ ਇਨਫਾਰਮੇਸ਼ਨ ਮਿਲੀ ਸੀ ਕਿ ਜਿਹੜਾ ਮੋਟਰਸਾਈਕਲ ਹੈ ਜਿਹਦਾ ਨੰਬਰ ਹੈਗਾ 5888 ਇਹ ਗਵਰਨਮੈਂਟ ਕਾਲਜੋਂ ਕੋਲ ਆਇਆ ਤੇ ਸ਼ਹਿਰ 'ਚ ਪਟਾਕੇ ਮਾਰਦਾ। ਛੋੜਾ ਜਿਹੜਾ ਮੋਟਰਸਾਈਕਲ ਸੀ ਅਸੀਂ ਨੰਬਰ ਦੇ ਆਧਾਰ 'ਤੇ ਜਿਹੜਾ ਇੱਥੇ ਹੈਗਾ ਸ਼ਿਆਰਪੁਰ ਦਾ ਬੜਾ ਐਕਸੀਸ ਬੈਂਕ ਹੈ, ਉਹਦੇ ਸਾਹਮਣੇ ਖੜਾ ਸੀ ਫੜਨਿਆ। ਉਹ ਜਦੋਂ ਬੱਚਿਆਂ ਨੂੰ ਪੁੱਛਿਆ, ਉਹ ਮੰਨ ਕੇ ਕਹਿੰਦਾ ਜੀ ਠੀਕ ਹੈ ਮੈਂ ਫਟਾਕਾ ਮਾਰਿਆ। ਪਰ ਜਦ ਤੱਕ ਅਸੀਂ ਆਪ ਨਹੀਂ ਚੈੱਕ ਕਰ ਲੈਂਦੇ, ਅਸੀਂ ਉ ਉਹਨੇ ਚੈੱਕ ਕੀਤਾ ਮੋਟਰਸਾਈਕਲ ਨੇ ਵਾਕੇ ਫਟਾਕੇ ਮਾਰੇ ਆ ਇਹ ਜਿਹੜਾ ਮੋਟਰਸਾਈਕਲ ਆ ਇਹਦਾ ਮੋਟ ਵੀ ਕਲੈਕਟ ਤੱਕ ਜੋ ਚਲਾਨ ਬਣਦਾ ਉਹ ਕਰਾਂਗੇ ਤੇ ਜਿਹੜਾ ਇਹਦਾ ਸੈਂਸਰ ਹੈ ਉਹ ਹੁਣੇ ਲਵਾ ਕੇ ਤੇ ਪੁਲਿਸ ਲਾਈਨ ਦੇ ਵਿੱਚ ਬੰਦ ਕਰਾਇਆ ਜਾਉਂਦਾ ਸਰ ਇਹ ਬਹੁਤ ਸਾਰੇ ਦੂਵੀਕਾ ਵਾਲੇ ਜਿਹੜੇ ਡਾਇਰੀ ਜਿਹੜੀ ਹੈ ਗੱਡੀਆਂ ਹੈਗੀਆਂ ਸਕੂਟਰਾਂ ਮੋਟਰਸਾਈਕਲਾਂ ਐਕਸਟਰਾ ਲਾਈਟਾਂ ਵੀ ਲਗਾਈਆਂ ਐਕਸਟਰਾ ਹੋਰਨ ਲਗਾਏ ਹੈਗੇ ਤੇ ਉਹਨਾਂ ਦੇ ਵਿਰੁੱਧ ਵੀ ਕੋਈ ਕਾਰਵਾਈ ਜਿਹੜੀ ਹੈਗੀ ਬਿਲਕੁਲ ਸਰ ਬਿਲਕੁਲ ਜਿਨ੍ਹਾਂ ਨੇ ਹੋਟਲ ਲਵਾਏ ਆ ਐਕਸਟਰਾ ਲਾਈਟਾਂ ਲਵਾਈਆਂ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ ਆਂ ਔਰ ਉਹਨਾਂ ਦੇ ਮੌਕੇ ਤੇ ਚਲਾਣ ਵੀ ਕਰਦੇ ਆਂ ਔਰ ਇਹ ਕਰਦੇ ਆਂ ਤੇ ਕਰਦੇ ਰਹਿਾਂਗੇ ਉਹ ਜਿਹੜਾ ਵਾਰਨਿੰਗ ਹੈ ਜਿਹੜੀ ਵੀਡੀਓ ਬਣ ਰਹੀ ਹੈ ਇਹ ਉਹਨਾਂ ਨੂੰ ਇੱਕ ਸੰਦੇਸ਼ ਹੈ ਉਹਨਾਂ ਨੂੰ ਸਾਬ ਸ਼੍ਰੀ ਸਰਿੰਦਰ ਲੰਬਾ ਜੀ ਆਈਪੀਐਸ ਜੀ ਨੇ ਇਹੜਾ ਕੰਮ ਆ ਤੇ ਉਹ ਇੰਨਾ ਨਾਰਾਜ਼ ਹੋ ਜਾਂਦੇ ਆ ਕਿ ਇਸ ਵੇਲੇ ਸਾਡੇ ਨਾਲ ਵੀ ਕਿ ਤੁਸੀਂ ਸ਼ਹਿਰ ਦੇ ਵਿੱਚ ਲੱਗੇ ਹੋ ਤੁਹਾਡੇ ਲੱਗੇ ਹੋਣ ਦਾ ਕੀ ਫਾਇਦਾ ਸ਼ਹਿਰ ਦੇ ਵਿੱਚ ਇੰਨੇ ਲੋਕੇ ਪਟਾਕੇ ਮਾਰ ਰਹੇ ਆ ਠੀਕ ਹੈ ਨਾ ਤਾਂ ਫਿਰ ਅਸੀਂ ਵੀ ਪਬਲਿਕ ਨੂੰ ਜੋ ਵਧੀਆ ਸੇਵਾਵਾਂ ਨਾ ਦੇ ਸਕੀਏ ਇੰਨੇ ਇੰਨੇ ਅਸੀਂ ਤਨਖਾਹਾਂ ਲੈਣਦੇ ਆ ਕਿ ਸਾਡੇ ਨੌਕਰੀ ਦਾ ਕੀ ਹੱਜ ਹੈ ਇਸ ਕਰਕੇ ਅਸੀਂ ਕਿਸੇ ਵੀ ਕੀਮਤ ਤੇ ਸਾਡਾ ਜਿਹੜੀ ਪੀਸੀਆਰ ਟੀਮ ਹੈ ਜਾਂ ਹਿਸ਼ਾਰਪੁਰ ਦੀ ਜਿਹੜੀ ਪੁਲਿਸ ਹੈ ਉਹ ਕਿਸੇ ਵੀ ਕੀਮਤ ਤੇ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰਨ ਵਾਲੇ ਬੰਦੇ ਨੂੰ ਬਿਲਕੁਲ ਨਹੀਂ ਬਖਸ਼ੇਗੀ ਕਨੇ ਨ ਕੋਸ਼ਿਸ਼ ਕੀਤੀ ਹੁਣ ਫੋਨ ਕੱਢਿਆ ਕਿਸ ਨੂੰ ਕਰਾਵਾਂਗੇ ਤੇ ਫੋਨ ਬੁੱਤ ਜਿੱਦਾ ਮਰਜ਼ੀ ਕਰਾ ਲਓ ਅਸੀਂ ਇਸ ਮਸਲੇ ਵਿੱਚ ਮੰਨਦੇ ਨਹੀਂ ਤੇ ਨਾ ਹੀ ਸਾਨੂੰ ਕੋਈ ਇਸ ਮਸਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਫੋਨ ਆਉਂਦਾ ਜੀ ਹੁਣ ਇਹਦਾ ਜੋ ਚਲਾਨ ਬਣਦਾ ਉਹ ਕਰਨ ਲੱਗੇ ਨੇ ਮੈਂ ਤੁਹਾਡੇ ਸਾਹਮਣੇ ਰਾਈ ਇਹ ਵੀ ਦੱਸਣਾ ਚਾਹੁੰਦੇ ਆ ਵੀ ਕੋਈ ਬੰਦਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਕੋਈ ਪਟਾਕਾ ਨਾ ਮਾਰ ਬੈਠੇ ਬਸ ਜਿਹਨੇ ਪਟਾਕਾ ਮਾਰ ਲਿਆ ਉਹਦੇ ਸਮਝੋ ਵੀ ਉਹ ਬਚ ਨਹੀਂ ਸਕਦਾ ਯਾਰ ਬਿਲਕੁਲ ਕਲੀਅਰ ਕਟਾ ਹੈ ਹੁਸ਼ਿਆਰਪੁਰ ਦੇ ਵਿੱਚ ਜੇ ਵੀ ਕਿਤੇ ਮੈਂ ਪਟਾਕਾ ਮਾਰ ਕੇ ਬਾਜੂਗਾ ਘਰ ਚੱਲ ਜਾਊਗਾ ਤੁਹਾਨੂੰ ਵੀ ਪਤਾ ਵੀ ਅਸੀਂ ਘਰ ਜਾ ਕੇ ਵੀ ਚਲਾਨ ਕੀਤੇ ਆ ਉਹਦਾ ਮਕਸਦ ਇਹ ਹੈ ਕਿ ਬੱਚੇ ਨੇ ਪਟਾਟਾ ਮਾਰ ਕੇ ਜਾਣ ਬੇਕਰਰੀ ਹੈ ਇਹ ਘਰ ਚਲ ਜਣੇ ਆ ਘਰਜਾਂ ਨੂੰ ਸਾਨੂੰ ਕਿਹਦੀ ਮਨਾਈ ਹੈ ਠੀਕ ਹੈ ਜੀ